ਕੀ ਆ। ਟੀਚਰਾਂ ਵੱਲੋਂ ਮੀਡੀਆ ਸਾਹਮਣੇ ਆ ਕੇ ਜਾਣਕਾਰੀ ਦਿੱਤੀ ਜਾ ਰਹੀ ਹੈਗੀ ਕਿ ਜਿੱਥੇ ਪੰਜਾਬ ਸਰਕਾਰ ਨੂੰ ਦੁਹਾਈ ਵੀ ਪਾਈ ਜਾ ਰਹੀ ਹੈਗੀ ਆ, ਉੱਥੇ ਗੱਲ ਕਰੀਏ ਤੇ ਇਹ ਵੀ ਗੱਲ ਆਖੀ ਜਾ ਰਹੀ ਹੈ ਤੇ ਬੱਚੇ ਬੇਹੋਸ਼ ਹੋ ਜਾਂਦੇ ਗਰਮੀ ਦੇ ਕਰਕੇ, ਕਿਉਂਕਿ ਗਰਮੀ ਦੇ ਕਰਕੇ ਮਾਂ-ਪਿਓ ਆਪਣੇ ਬੱਚਿਆਂ ਨੂੰ ਆਗਨਵਾੜੀ ਸੈਂਟਰ ਦੇ ਵਿੱਚ ਨਹੀਂ ਭੇਜਦੇ, ਜਿਹਦੇ ਕਰਕੇ ਉਹ ਬੇਹੋਸ਼ ਵੀ ਕਈ ਵਾਰੀ ਹੋ ਚੁੱਕੇ ਹੈਗੇ ਨੇ। ਇਹ ਮਾਮਲਾ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਪੰਜਾਬ ਦੇ ਵਿੱਚ 3 ਸਾਲ ਦੇ ਕਰੀਬ ਹੋ ਚੁੱਕਿਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਜਿੱਥੇ ਸਮਾਰਟ ਸਕੂਲ ਦੀਆਂ ਦਾਅਵੇ ਕੀਤੇ ਜਾ ਰਹੇ ਹੈਗੇ, ਗੱਲਾਂ ਕੀਤੀਆਂ ਜਾ ਰਹੀਆਂ ਹੈਗੀਆਂ, ਉੱਥੇ ਇਹ ਆਗਨਵਾੜੀ ਸੈਂਟਰ ਜਿਹੜਾ ਹੈਗਾ ਆ, ਇਹ ਵਿਕਾਸ ਤੋਂ ਕੋਹਾਂ ਦੂਰ ਨਜ਼ਰ ਆਉਂਦਾ ਆ ਰਿਹਾ ਹੈਗਾ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਟੀਚਰਾਂ ਦੀ ਗੱਲਾਂ ਸੁਣ ਸਕਦੇ ਹੋ, ਜਿਹਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਪਰੇਸ਼ਾਨ ਹੋ ਜਾਓਗੇ। ਜੇ ਤੁਹਾਨੂੰ ਵੀ ਲੱਗਦਾ ਇਸ ਗੱਲ ਤੇ ਕੋਈ ਸ਼ੱਕ ਤਾਂ ਵੀਡੀਓ ਪੂਰੀ ਸੁਣ ਲਿਓ, ਤੁਹਾਡੇ ਵੀ ਖੁੱਲ ਜਾਣਗੇ ਕੰਨ।
ਕਿਹੜਾ ਪਿੰਡ ਜੇ, ਕਿਹੜਾ ਸੈਂਟਰ ਹੈ?
ਇਹ ਪਨਵਾ ਆਗਨਵਾੜੀ ਸੈਂਟਰ ਆ, 2 ਆ ਮੇਰਾ।
ਤੇ ਕੀ ਸਮੱਸਿਆ ਇੱਥੇ ਆ ਰਹੀ ਹੈ?
ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ, 6 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ।
ਤੇ ਕਿੰਨੇ ਬੱਚੇ ਤੁਹਾਡੇ ਕੋਲ ਇੱਥੇ?
ਬੱਚੇ ਸਾਡੇ ਕੋਲ 15 ਨੇ ਤੇ ਕੁਛ ਆਉਂਦੇ ਆ, ਕੁਛ ਨਹੀਂ ਆਉਂਦੇ ਲਾਈਟ ਦੇ ਕਰਕੇ, ਕਿਉਂਕਿ ਮਾਂ ਪਿਓ ਫਿਰ ਭੇਜਦੇ ਨਹੀਂ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਹੈ, ਪੱਖੇ ਤੋਂ ਬਗੈਰ ਤੇ ਜਿੱਦਾਂ ਬੱਚੇ ਬੇਹੋਸ਼ ਵੀ ਹੋ ਸਕਦੇ ਨੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬਹਿ ਸਕੀਏ।
ਤੁਹਾਡੇ ਸਕੂਲ ਦੇ ਵਿੱਚ ਕੋਈ ਬਿਜਲੀ ਵੱਲੋਂ ਜਾਂ ਕੋਈ ਆ ਕੇ
ਨਹੀਂ, ਕੋਈ ਨਹੀਂ, ਸਾਨੂੰ ਕੋਈ ਪੁੱਛਗਿੱਛ ਕਰਨ ਆਇਆ ਹੀ ਨਹੀਂ ਕਿ ਤੁਸੀਂ ਬਗੈਰ ਪੱਖੇ ਤੋਂ ਬੈਠੇ ਜਾਂ ਹਾਂਜੀ।
6 ਮਹੀਨੇ ਤੋਂ ਬਿਨਾਂ ਦੇ ਬੱਤੀ ਦੇ ਬਿਜਲੀ ਕੋਈ ਨਹੀਂ ਪਹੁੰਚੀ ਤੁਹਾਡੇ ਕੋਲ?
ਨਹੀਂ, ਕੋਈ ਨਹੀਂ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੀ ਹੈ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ, ਸਾਡੇ ਪੱਖੇ ਚੱਲਣ, ਮੋਟਰ ਚੱਲੇ, ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ।
ਜੀ ਤੁਹਾਡਾ?
ਅਮਰੀਕ ਕੌਰ।
ਤੇ ਕਿਹੜਾ ਪਿੰਡ ਜੀ?
ਪਿੰਡ ਪਨਵਾ।
ਤੇ ਕੀ
ਸਮੱਸਿਆ ਸਾਡੀ ਲਾਈਟ ਨਹੀਂ ਹੈਗੀ ਬਸ।
ਤੇ ਕਿੰਨੇ ਬੱਚੇ ਪੜ੍ਹਦੇ ਤੁਹਾਡੇ ਬੱਚੇ ਸਕੂਲੇ?
ਸਾਡੇ ਕੋਲ ਟੋਟਲ 13 ਬੱਚੇ ਆ।
ਤੇ ਸਟਾਫ ਕਿੰਨਾ ਤੁਹਾਡੇ ਕੋਲ?
ਸਾਡੇ ਕੋਲ ਦੋ ਵਰਕਰ, ਦੋ ਹੈਲਪਰਸ। ਉਹ ਲਾਈਟ ਕਰਕੇ ਨਹੀਂ ਆਉਂਦੇ, ਕਈ ਮਾਂ ਪਿਓ ਨਹੀਂ ਭੇਜਦੇ, ਕਹਿੰਦੇ ਲਾਈਟ ਨਹੀਂ ਹੈਗੀ। ਥੋੜਾ ਟਾਈਮ 3-4 ਮਹੀਨੇ ਤੋਂ ਨਹੀਂ ਆ ਰਹੀ, ਕੋਈ ਨਹੀਂ ਆਇਆ।
ਤੇ ਗਰਮੀ 'ਚ ਤਾਂ ਬੱਚੇ ਆ ਜਾਂਦੇ?
ਆ ਹੀ ਜਾਂਦੇ, ਵਿੱਚ ਨਹੀਂ ਵੀ ਆਉਂਦੇ ਫਿਰ ਬੱਚੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ?
ਵੀ ਲਾਈਟ ਦਿੱਤੀ ਜਾਏ ਬੱਚਿਆਂ ਨੂੰ, ਹੋਰ ਬਸ ਬੱਚੇ ਬੈਠੇ ਰਹਿਣ।